ਹਾਂਜੀ ਮਿੱਤਰੋ, ਟਰੈਕਟਰ ਦੇ ਮੁੱਲ ਦੀ ਵੱਡੀ ਕੰਬਾਈਨ ਲੈ ਕੇ ਆਇਆ ਤੁਹਾਡੇ ਲਈ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ, ਐਡ ਲਵਾਉਣ ਲਈ ਸੰਪਰਕ ਕਰ ਸਕਦੇ ਹੋ। ਕੰਬਾਈਨ ਦੇ ਮਾਡਲ ਦੀ ਗੱਲ ਕਰੀਏ ਤਾਂ ਵੀਰੇ ਮਾਡਲ ਹੈ ਦੋ ਹਜ਼ਾਰ ਬਾਰਾਂ ਮਾਡਲ ਕੰਬਾਈਨ ਆ ਬਾਈ। ਇਹ ਦੋ ਹਜ਼ਾਰ ਬਾਰਾਂ ਮਾਡਲ ਕੰਬਾਈਨ ਆ, ਵਿਸ਼ਵਕਰਮਾ ਕੰਪਨੀ ਦੀ ਆ, ਹਰਿਆਣੇ ਨੰਬਰ ਦੀ ਕੰਬਾਈਨ ਆ ਬਾਈ। ਸਾਰੀ ਕੰਬਾਈਨ ਬਿਲਕੁਲ ਓਰੀਜਨਲ ਪਈ ਆਗੀ। ਇੰਜਣ ਦੀ ਵੀ ਫੁੱਲ ਗਾਰੰਟੀ ਆ, ਗੀਅਰ ਦੀ ਫੁੱਲ ਗਾਰੰਟੀ ਆ ਕੰਬਾਈਨ ਦੀ ਬਾਈ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਚਾਰੋਂ ਟਾਇਰ ਕੰਪਨੀ ਦਾ ਟਾਇਰ ਆ। ਅਗਲੇ ਤਾਂ ਹੈਗੇ ਚਾਲੀ ਤੋਂ ਪੰਤਾਲੀ ਪੈਸੇ, ਪਿਛਲੇ ਹੈਗੇ ਆ ਬਾਈ ਪਝੱਤਰ ਤੋਂ ਅੱਸੀ ਪੈਸੇ ਟਰੈਕ ਕੰਬਾਈਨ ਦੇ ਟਾਇਰ ਪਏ ਆ ਬਾਈ। ਡਿਮਾਂਡ ਹੈਗੀ ਆ ਬਾਈ ਛੇ ਲੱਖ ਤੇ ਵੀਹ ਹਜ਼ਾਰ ਰੁਪਿਆ। ਜਿਹੜਾ ਵੀਰ ਵੀਡੀਓ ਦੇਖ ਕੇ ਜਾਊਗਾ, ਉਹਦਾ ਫੁੱਲ ਮਾਣ ਤਾਨ ਹੋ ਜਾਊਗਾ। ਪਿੰਡ ਰੋੜੇ ਵਾਲਾ, ਲਹਿਰੇ ਗਾਗੇ ਕੋਲੇ ਆ ਬਾਈ ਜੀ। ਮੋਬਾਈਲ ਨੰਬਰ ਦੀ ਗੱਲ ਕਰੀਏ ਵੀਰ ਦੀ ਆਪਾਂ, ਚੁਰਾਨਵੇਂ ਛੇ ਸੌ ਚੁਤਾਲੀ ਇਕਹੱਤਰ ਦੋ ਸੌ ਉਣਹੱਤਰ, ਚੁਰਾਨਵੇਂ ਛੇ ਸੌ ਚੁਤਾਲੀ ਇਕਹੱਤਰ ਦੋ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਸਵਰਾਜ ਟਰੈਕਟਰ ਹੈਗਾ ਬਾਈ ਜੀ ਵਿਕਾਊ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਪਤਾ ਕਰ ਸਕਦੇ ਹੋ। ਹੁਣ ਮੈਂ ਵੀ ਤੁਹਾਨੂੰ ਦੱਸਦਾ ਜਾਣਕਾਰੀ। ਮਾਡਲ ਕੀ ਆ? ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਪਿਆ ਬਾਈ ਜੀ ਇਹ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਪਿਆ, ਐਨ ਪੂਰੀ ਫੁੱਲ ਸਾਫ ਕੰਡੀਸ਼ਨ ਦਾ ਟਰੈਕਟਰ ਆ ਇਹ। ਪੰਜਾਬ ਨੰਬਰ ਦਾ ਟਰੈਕਟਰ ਆ ਬਾਈ, ਪਹਿਲੇ ਨਾਮ ਦਾ ਟਰੈਕਟਰ ਆ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈਗੀ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਪਾਵਰ ਸਟੀਅਰਿੰਗ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ, ਸੈਲਫ ਪੱਖੋਂ ਬਿਲਕੁਲ ਓਰੀਜਨਲ ਟਰੈਕਟਰ ਪਿਆ ਬਾਈ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਬਹੁਤ ਘੱਟ ਜ਼ਿਆਦਾ ਚੱਲਿਆ ਹੋਇਆ। ਪੰਜਾਬ ਨੰਬਰ ਆ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਬਾਹੀ ਤੇ ਚੱਲਿਆ ਹੋਇਆ। ਜੇਕਰ ਬਾਈ ਜੀ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਨਾ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, ਨਾਲ ਦੇ ਟਾਇਰ ਆ ਬਾਈ ਜੀ ਟਰੈਕਟਰ ਦੇ, ਕੰਪਨੀ ਦੇ ਟਾਇਰ ਆ, ਨਾਲ ਦੇ ਟਾਇਰ ਆਗੇ। ਸਾਈਡ ਗੇਅਰ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਜੀ ਟਰੈਕਟਰ ਤੇ, ਡਬਲ ਡਿਸਟ੍ਰੀਬਿਊਟਰ ਆ। ਸਾਰਾ ਟਰੈਕਟਰ ਐਨ ਸਾਫ ਕੰਡੀਸ਼ਨ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ, ਬਿਲਕੁਲ ਜਾਇਜ਼ ਰੇਟ ਤੇ ਆ। ਰੇਟ ਦੀ ਗੱਲ ਕਰਦੇ ਆ, ਰੇਟ ਇਹਦਾ ਹੈਗਾ ਅੱਠ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ ਟਰੈਕਟਰ ਦੀ। ਅੱਠ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਵੀਰ ਕਹਿੰਦਾ ਆਪਾਂ ਕਰਾਂਗੇ ਬਾਈ ਜੀ। ਆਪਾਂ ਇਦਾਂ ਦੇ ਵੀਡੀਓ ਬਹੁਤ ਲੈ ਕੇ ਆਉਣੇ ਨੇ ਤੁਹਾਡੇ ਵੀਰ ਬਣੇ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਇੰਸਟਾਗ੍ਰਾਮ ਤੇ ਵੀ ਕਰ ਲਿਓ। ਧੰਨਵਾਦ ਜੀ।